ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵੇ- ਸਵੇਰ ਨਹੀਂ, ਸੌਰੀ, ਸਵਾਗਤ ਹੈ। ਸਵੇਰ ਤਾਂ ਹੋ ਗਈ, ਸਵੇਰ ਦਾ ਹੀ ਟਾਈਮ ਹੈ ਇਹ ਮਾਰਨਿੰਗ ਦਾ। ਹੁਣ ਤੁਹਾਨੂੰ ਮਾਰਨਿੰਗ 'ਚ ਮਤਲਬ ਵੀ ਸਵੇਰੇ ਮਤਲਬ ਸਵੇਰੇ ਉੱਠ ਕੇ ਤੇ ਲੈ ਕੇ ਜਦ ਕੰਮ ਨਿਬੜ ਜਾਂਦੇ ਨੇ ਦਸ ਗਿਆਰਾਂ ਵਜੇ ਤੱਕ, ਕੀ ਕੀ ਕੰਮ ਹੁੰਦੇ ਆ ਨਾ, ਤੁਹਾਨੂੰ ਉਹ ਵਾਲੇ ਕੰਮ ਦਿਖਾਵਾਂਗੇ।
ਭਰਿੰਡੀਆਂ ਬਣਾਉਣੀਆਂ ਨੇ।
ਅੱਜ। ਹਾਂ, ਭਰਿੰਡੀਆਂ ਨਾ ਰਾਤ ਕੱਟ ਕੇ ਰੱਖਤੀਆਂ ਸੀਗੀਆਂ ਵੀ ਚੱਲ ਭਰਿੰਡੀਆਂ ਨੂੰ ਕੱਟਣ ਨੂੰ ਟਾਈਮ ਨਾ, ਕਿਉਂਕਿ ਧੋਣੀਆਂ ਸੁਕਾਉਣੀਆਂ ਨੂੰ ਟਾਈਮ ਲੱਗ ਜਾਂਦਾ ਹੈ। ਫਿਰ ਕੱਲ੍ਹ ਹੀ ਸੁਕਾ ਲਈਆਂ ਤੀਆਂ, ਰਾਤ ਫਿਰ ਕੱਟ ਲਿੱਤੀਆਂ, ਕੱਟ ਕੇ ਰੱਖ ਲਿੱਤੀਆਂ। ਹੁਣ ਆਪਾਂ ਚੀਰਦੇ ਹਾਂ ਗੱਠੇ ਤੇ ਬਸ ਭਰਿੰਡੀਆਂ ਥੋੜ੍ਹੀ ਜਿਹੀਆਂ ਹੀ ਆ ਨਾ, ਸੌਰੀ, ਗੱਠੇ ਦਾ ਦੋ ਤਿੰਨ ਪਾਣੇ ਆ, ਜ਼ਿਆਦਾ ਨਹੀਂ ਪਾਉਣੇ ਹੈਗੇ।
ਭਰਿੰਡੀਆਂ ਖਾਸੀਆਂ ਨੇ।
ਭਿੰਡੀਆਂ ਕਾਫੀ ਹੁੰਦੀਆਂ ਨੇ, ਕਿਉਂਕਿ ਨਾ ਇੰਨੀਆਂ ਖਾਂਦਾ ਤਾਂ ਖਾਂਦੇ ਤਾਂ ਹੈ ਨਹੀਂ ਕੋਈ, ਇਸ ਕਰਕੇ ਯੂਵੀ ਵੀ ਨਹੀਂ ਖਾਂਦਾ, ਯੂਵੀ ਤਾਂ ਕੋਈ ਸਬਜ਼ੀ ਨਹੀਂ ਖਾਂਦਾ, ਨਾ ਜਸਪਾਲ ਕੋਈ ਸਬਜ਼ੀ ਖਾਂਦਾ।
ਉਹ ਤਾਂ ਬਸ ਫਲ ਉਹ ਤਾਂ ਫਲੀਆਂ ਖਾਂਦਾ ਯੂਵੀ ਤਾਂ ਕੱਲੀਆਂ।
ਜਸਪਾਲ ਵੀ ਨਹੀਂ ਖਾਂਦਾ, ਕੋਈ ਸਬਜ਼ੀ ਨਹੀਂ ਖਾਂਦਾ।
ਪਹਿਲਾਂ ਪਹਿਲਾਂ ਵਧੀਆ ਲੱਗੀਆਂ ਨੇ।
ਦੋਹੇ ਜਣੇ ਕੋਈ ਸਬਜ਼ੀ ਨਹੀਂ ਖਾਂਦੇ।
ਪਹਿਲਾਂ ਪਹਿਲਾਂ ਵਧੀਆ ਲੱਗੀਆਂ ਨੇ, ਜਦ ਲੱਗਣੇ ਲੱਗਣੇ ਲੱਗੀਆਂ ਜਦ ਕੱਚੇ ਕੱਚੀਆਂ ਹੁੰਦੀਆਂ ਤੇ ਨਾ, ਫਿਰ ਬਾਅਦ ਚੋਂ ਨਹੀਂ, ਫਿਰ ਜੀ ਜਾ ਉਤਰ ਗਿਆ ਬਸ।
ਹੂੰ। ਹੁਣ ਵੀ ਤਾਂ ਕੱਚੀਆਂ ਹੀ ਆ। ਬਸ ਦੋ ਤਿੰਨ ਇਕੱਠੇ ਪਾਣੇ ਆ ਵੀ ਆਪਣਾ ਇੱਕ ਟਾਈਮ ਹੀ ਸਰ ਜੀ ਬਸ, ਇੰਨਾ ਨਹੀਂ ਉਹ ਸਾਰਨਾ ਹੈਗਾ। ਬਸ ਹੁਣ ਕਰਕੇ ਬੱਦਲ ਅੱਜ ਫੇਰ ਬੱਦਲਵਾਈ ਹੋ ਰਹੀ ਹੈ, ਮੈਨੂੰ ਲੱਗਦਾ ਇਹ ਮੀਂਹ ਆਲੇ ਦੁਆਲੇ ਪੈ ਰਹੇ ਨੇੜੇ ਕਰ। ਸਬਜ਼ੀ ਆਪਣੀ ਗਈ ਬਣ ਤੇ ਹੁਣ ਮੈਂ ਨਾ ਦੂਜਾ ਭਾਂਡਾ ਲਿਆਈ ਆ ਚੱਕ ਕੇ, ਕਿਉਂਕਿ ਨਾ ਜਿੱਥੇ ਆ ਭੂਰੀਆਂ ਕੀੜੀਆਂ ਬਹੁਤ ਹੋ ਜਾਂਦੀਆਂ ਨੇ, ਜੇ ਕਿਸੇ ਚੀਜ਼ ਨੂੰ ਆਟਾ ਉਟਾ ਲੱਗ ਜਾਂਦਾ, ਜਿਵੇਂ ਆਹ ਲੀਰ ਆ, ਅਸੀਂ ਇਹ ਇਹ ਲੀਰ ਇਹਨੂੰ ਤਵੀ ਸਾਫ਼ ਕਰਨੇ ਨੂੰ ਲਾਉਂਦੇ ਆ, ਰੋਟੀਆਂ ਝਾੜਦੇ ਆ ਹਨਾ, ਆਟੇ ਕਾਰਨ ਫਿਰ ਉਹਦੇ ਉੱਪਰ ਵੀ ਕੀੜੀਆਂ ਚੜ ਜਾਂਦੀਆਂ।
ਹੋਰ ਇਹਦੇ ਉਰੇ ਚੜੀਆਂ ਪਈਆਂ ਤੀਆਂ।
ਬਸ ਹੁਣ ਸਬਜ਼ੀ ਗਈ ਬਣ ਤੇ ਹੁਣ ਮੈਂ ਲਾਉਣ ਲੱਗੀ ਆ ਰੋਟੀ। ਠੰਡੀ ਠੰਡੀ ਹਵਾ ਚੱਲ ਰਹੀ ਆ। ਹੁਣ ਕੰਮ ਕਰਨ ਦਾ ਗਰਮੀ ਤਾਂ ਆਉਂਦੀ ਹੈ, ਪਰ ਕੰਮ ਕਰਨ ਦਾ ਵਧੀਆ ਵੀ ਲੱਗਦਾ ਹੈ ਕਿਉਂਕਿ ਹਵਾ ਚੱਲਦੀ ਹੈ ਰੋਜ਼, ਠੰਡੀ ਮੌਸਮ ਹੋ ਜਾਂਦਾ ਨਾ।
ਜਿਵੇਂ ਗਰਮੀ ਆ ਗਈ, ਪਰਾਂ ਨੂੰ ਬਾਗੇ ਹਵਾ ਲੱਗ ਜਾਂਦੀ ਆ।
ਹੂੰ।
ਜੇ ਧੁੱਪ ਹੋਵੇ ਪਰਾਂ ਫੇਰ।
ਲਓ ਜੀ, ਸਬਜ਼ੀ ਆਪਾਂ ਕੱਢ ਲਈ, ਕੱਢ ਕੇ ਨਾਲ ਦੀ ਨਾਲ ਰੋਟੀ ਲੱਗ ਗਏ ਬਣਾਉਣ, ਕਿਉਂਕਿ ਨਾ ਫਿਰ ਘੜੀ 'ਚ ਕਿਹੜੇ ਵੇਲੇ ਮੀਂਹ ਆ ਜੇ ਹਨਾ, ਬੱਦਲ ਬੱਦਲ ਚੜਿਆ ਆ ਜਾਂਦਾ, ਇੱਕੋ ਲਗਤ ਪਤਾ ਨਹੀਂ ਲੱਗਦਾ ਹੈਗਾ।
ਜਿਵੇਂ ਕੱਲ੍ਹ ਆਇਆ ਤਾਂ।
ਇਸ ਕਰਕੇ ਆਪਾਂ ਪਹਿਲਾਂ ਰੋਟੀ ਦਾ ਕੰਮ ਨਿਬੇੜ ਲਈਏ। ਮੈਂ ਲੱਗੀ ਹੁਣ ਰੋਟੀ ਲਾਣ, ਤੇ ਬੱਦਲ ਮੈਨੂੰ ਲੱਗਦਾ ਜਿਹੜਾ ਰੋਜ਼ ਚੜ੍ਹ ਕੇ ਆਉਂਦਾ ਨਾ, ਮੀਂਹ ਕਿਤੇ ਨਾ ਕਿਤੇ ਪੈ ਰਿਹਾ ਹੈ ਹਨਾ,
ਹੋਰ।
ਵੀ ਬਾਹਰ ਮੀਂਹ ਪੈ ਰਹੇ ਹੈ। ਇੱਧਰ ਇੱਧਰ ਜਿਵੇਂ ਆ ਨਾਟਕ ਨੂਟਕ ਜੇ ਦੇਖਦੇ ਆ ਟੀਵੀ 'ਚ, ਮੁੰਬਈ ਕਿੰਨੀ ਤਾਂ ਮੀਂਹ ਪੈ ਰਹੇ ਹੈ।
ਜਿਹੜੀ ਠੰਡ ਹੋਈ ਆ ਹੁੰਦੀ ਆ।
ਆਪਣੇ ਪੰਜਾਬ ਦਾ ਤਾਂ ਪਤਾ ਨਹੀਂ ਕਿੱਥੇ ਕਿਹੜੀ ਜਗ੍ਹਾ ਪੈ ਰਹੇ ਆ, ਪਰ ਪੈ ਰਹੇ ਆ ਮੈਨੂੰ ਲੱਗਦਾ ਤਾਂ ਹੀ ਤਾਂ ਪਿਆ ਨਹੀਂ, ਕਿਉਂਕਿ ਜਦ ਪਿਛਲੇ ਸਾਲ ਨਾ ਰੋਜ਼ ਬੱਦਲ ਇੱਕਣੇ ਹੀ ਹੁੰਦੇ ਤੇ ਹੜ੍ਹ ਆਏ ਪਏ ਤੇ ਸਾਰੇ ਆਲੇ ਦੁਆਲੇ ਮੀਂਹ ਪੈਂਦੇ ਤੇ, ਕਿਉਂਕਿ ਉਰੇ ਤੇ ਬੱਦਲ ਹੀ ਨਹੀਂ ਜਾਂਦੇ ਤੇ ਇੱਥੇ ਤੇ ਪਤਾ ਲੱਗ ਜਾਂਦਾ ਨਾ ਮੀਂਹ ਬਾਹਰ ਪੈ ਰਹੇ ਆ।
ਆਪਣੇ ਪੰਜਾਬ 'ਚ ਤਾਂ ਪਿਆ ਹੀ ਨਹੀਂ ਹਾਲੇ। ਨਾ ਨਾ।
ਹੁਣ ਵੀ ਪੈ ਰਹੇ ਆ ਤੇ ਕੀ ਦੇਖ ਲੈ, ਬਸ ਸ਼ੁਰੂ ਹੋ ਗਏ।
ਬਾਹਰ ਤਾਂ ਬਾਹਰ ਮੀਂਹ ਬਾਹਰ ਪੈ ਰਹੇ ਨੇ, ਆਪਣੇ ਪੰਜਾਬ 'ਚ ਤਾਂ ਮੀਂਹ ਪਿਆ ਨਹੀਂ, ਇੱਕ ਅੱਧੀ ਖਬਰ ਆ ਜਾਂਦੀ ਵੀ ਉੱਥੇ ਮੀਂਹ ਪੈ ਗਿਆ, ਉੱਥੇ ਮੀਂਹ ਪੈ ਗਿਆ।
ਨਾ ਦਿਖਾ ਰਹੇ ਨੇ, ਹਾਂ ਮੈਂ ਦੇਖੀਆਂ ਨੇ, ਬਹੁਤ ਮੀਂਹ ਪੈ ਰਿਹਾ ਹੈ, ਤਾਂ ਹੀ ਤਾਂ ਬੱਦਲ ਨਹੀਂ ਜਾ ਰਹੇ।
ਅੱਛਾ। ਮੈਂ ਦੇਖੀ ਨਹੀਂ ਹੈਗੀ ਫਿਰ। ਤਾਂ ਹੀ ਠੰਡੀ ਹਵਾ ਆ ਰਹੀ ਆ, ਨਹੀਂ ਤਾਂ ਹਵਾ ਗਰਮੇ ਰਹਿੰਦੀ ਆ।
ਔਰ ਚੱਲ ਐ ਇੰਨਾ ਵੀ ਨਾ ਆਵੇ ਹਨਾ ਵੀ ਹੜ੍ਹ ਆ ਜਾਵੇ, ਜਾਂ ਤਾਂ ਰੱਬ ਪਾਉਂਦਾ ਹੀ ਨਹੀਂ ਹੈਗਾ ਜਾਂ ਤਾਂ ਰੱਬ ਕਹਿਰੇ ਲਿਆ ਦਿੰਦਾ।
ਫਿਰ ਹੁਣ ਰੱਬ ਦੀ ਮਰਜ਼ੀ ਆ, ਰੱਬ ਨੂੰ ਤੂੰ ਟਾਲ ਥੋੜ੍ਹਾ ਸਕਦੀ ਆ।
ਮੈਂ ਟਾਲ ਤਾਂ ਨਹੀਂ ਸਕਦੀ, ਪਰ ਰੱਬ ਦੀ ਮਰਜ਼ੀ ਵੀ ਬੰਦਿਆਂ ਵਾਂਗ ਹੈ।
ਹੁਣ ਉਹਨੂੰ ਪਤਾ ਹੁੰਦਾ ਵੀ ਕਿਆ ਮੈਂ ਕਿੰਨਾ ਕੁ ਪਾਉਣਾ ਹੈ, ਕਿਹਦਾ ਫਾਇਦਾ ਕਰਨਾ ਹੈ।
ਲਓ ਜੀ, ਟਾਈਮ ਦੇਖ ਲਓ ਕਿਹੜਾ ਹੋ ਗਿਆ। ਇੱਧਰ ਯੂਵੀ ਨੂੰ ਦੇਖ ਲਓ ਕਿਵੇਂ ਸੁੱਤਾ ਪਿਆ ਇਹ ਘੋੜੇ ਵੇਚ ਕੇ। ਹੁਣ ਜਿਉਂ ਜਿਉਂ ਨਾ ਸਕੂਲ ਨੇੜੇ ਆ ਰਿਹਾ, ਇਹ ਜਮਾ ਨਹੀਂ ਉੱਠ ਰਿਹਾ। ਮੈਂ ਨਾਲੇ ਇੰਨੀ ਉੱਚੀ ਉੱਚੀ ਬੋਲ ਰਹੀ ਹਾਂ ਇਹਦੇ ਕੋਲ, ਫਿਰ ਵੀ ਨਹੀਂ ਉੱਠ ਰਿਹਾ। ਮੈਂ ਕਿਹਾ ਇਹਨੂੰ ਵੀ ਸਾਜਰੇ ਉੱਠਣ ਦੀ ਆਦਤ ਪਾ, ਸਾਜਰੇ ਸੋਇਆ ਕਰ, ਸਾਜਰੇ ਉੱਠਿਆ ਕਰ, ਪਰ ਇਹ ਦੇਖ ਲਓ ਕਿਵੇਂ ਸੁੱਤਾ ਪਿਆ ਇਹ ਮੈਸ ਵਾਂਗੂ। ਆਰਾਮ ਤੇ ਪਿਆ ਏ, ਏਸੀ ਚੱਲ ਰਿਹਾ ਏ। ਬਸ ਏਸੀ ਕਰਦੀ ਹਾਂ ਹੁਣ ਬੰਦ, ਮੈਂ ਲਾਨੀ ਹਾਂ ਝਾੜੂ। ਇਹਨੂੰ ਠਾਲ ਕੇ ਹੁਣ ਇਹਨੂੰ ਪਹਿਲਾਂ ਦੁੱਧ ਦਈਏ ਸਭ ਤੋਂ ਪਹਿਲਾਂ। ਕਰਤੀਆਂ ਸ਼ੁਰੂ ਨਲਾਣੀਆਂ।
ਹੋਰ। ਹੂੰ। ਮੈਂ ਕਿਹਾ ਨਲਾ ਦੇਣਾ ਚਲੋ।
ਉਹ ਤਾਂ ਬੱਦਲ ਵੀ ਹੋ ਰਿਹਾ ਤਾਂ ਅੱਜ।
ਇਹ ਤਾਂ ਜਿੰਨਾ ਮਰਜ਼ੀ ਬੱਦਲ ਹੋਈ ਜਾਵੇ, ਇਹਦਾ ਗਰਮਾਇਸ਼ ਵਾਧੂ ਆ, ਚਾਹੇ ਜਿੰਨ ਹੋਰ ਚਾਹੇ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਇਹ ਤਾਂ ਫਿਰ ਵੀ ਨਲਾਉਣਾ ਤਾਂ ਮੰਨਦੀਆਂ ਨੇ ਇਹ।
ਹਾਂ, ਗਊਆਂ ਨੂੰ। ਹੂੰ ਗਰਮੀ ਜ਼ਿਆਦਾ ਆਉਂਦੀ ਹੈ ਇਹਨਾਂ ਨੂੰ।
ਹਾਂ, ਮੈਂ ਕਹਿੰਦਾ ਅੱਗ ਨਿਕਲ ਰਹੀ ਆ ਉਹਨਾਂ ਦੇ, ਜਦ ਮੈਂ ਮਲ ਰਿਹਾ ਹੱਥ ਛਿੜ ਉਹ ਕਰ ਰਿਹਾ, ਜਦ ਪਾਣੀ ਛਿੜਕ ਰਿਹਾ ਨਾ, ਪਿੰਡੇ 'ਚ ਸੇਕ ਨਹੀਂ ਜਿਵੇਂ ਅੱਗ ਦਾ ਸੇਕ ਹੁੰਦਾ, ਆਹ ਚੀਜ਼ ਹੋਈ ਹੋਈ
ਹੂੰ ਹਾਂ, ਅੱਛਾ। ਕੰਨ ਝੜ ਰਹੀ ਆ, ਕੰਨ ਝੜ ਰਹੀ ਆ।
ਹੈ। ਹੋਰ ਅੱਗ ਨਿਕਲ ਰਹੀ ਆ, ਕਿਉਂਕਿ ਇਹ ਗਰਮੀ ਜ਼ਿਆਦਾ ਮੰਨਦੀਆਂ ਨੇ। ਉਹ ਦੂਈ ਪਰਲੀ ਗਾਂ ਆ ਜਿਹੜੀ ਜਿਹੜੀ ਪਰਲੀ ਗਾਂ ਹੈ, ਉਹ ਉਦੋਂ ਵੀ ਜ਼ਿਆਦਾ ਗਰਮੀ ਮੰਨਦੀ ਆ।
ਹਾਂ, ਤਾਂ ਹੀ ਉਹਨੂੰ ਬੁਖਾਰ ਚੜ ਗਿਆ ਤੀ। ਹਾਂ, ਉਹਨੂੰ ਵੀ ਬੁਖਾਰ ਚੜਿਆ ਤਾਂ ਫਿਰ।
ਹੋਰ।
ਚੱਲ ਮੈਂ ਆਪਣਾ ਹੁਣ ਅੰਦਰਲਾ ਕੰਮ ਨਿਬੇੜ ਰਹੀ ਹਾਂ ਤੇ ਇੱਧਰ ਜਸਪਾਲ ਸਿੰਘ ਜੀ ਦਾ ਆਪਣਾ ਸ਼ੁਰੂ ਹੋ ਗਿਆ। ਮੈਨੂੰ ਕਿਉਂਕਿ ਪਹਿਲਾਂ ਤਾਂ ਕਹਿ ਰਹੇ ਸੀਗੇ ਨਲਾਉਣੀਆਂ ਨਹੀਂ, ਫਿਰ ਗਊਆਂ ਗਰਮੀ ਜ਼ਿਆਦਾ ਮੰਨਦੀਆਂ ਨੇ ਹਨਾ।
ਹੋਰ ਗਰਮੀ ਜ਼ਿਆਦਾ ਮੰਨਦੀਆਂ ਨੇ।
ਚੱਲ ਮੈਂ ਹੁਣ ਅੰਦਰਲਾ ਨਿਬੇੜਦਾ ਜਾ ਕੇ। ਮੌਸਮ ਤਾਂ ਅੱਜ ਵਧੀਆ ਹੋਇਆ ਵਾ, ਸੁਹਾਣਾ ਸੁਹਾਣਾ ਆ।
ਹੋਰ
ਸੁਹਾਨਾ ਸੁਹਾਨਾ। ਨੌ ਵੱਜ ਗਏ।
ਨੌ ਵੱਜ ਗਏ।
ਹਾਂ, ਨੌ ਵੱਜ ਗਏ। ਅੱਜ ਉਹ ਹੋ ਗਏ ਨਾ। ਨਾਲੇ ਨਾ ਹੁਣ ਕੁਛ ਧੁੱਪ ਤਾਂ ਸੂਰਜ ਤਾਂ ਚੜ੍ਹਦੀ ਨਹੀਂ, ਅੱਗੇ ਸੂਰਜ ਚੜ੍ਹ ਜਾਂਦਾ ਤਾਂ ਚਾਨਣਾ ਦਿਖ ਜਾਂਦਾ ਤਾਂ ਵੀ ਸੂਰਜ ਚੜ੍ਹ ਗਿਆ, ਕਿਉਂਕਿ ਸੂਰਜ ਜਲਦੀ ਉਹ ਚੜ੍ਹ ਜਾਂਦਾ ਤਾ। ਹੁਣ ਬੱਦਲਾਂ ਕਾਰਨ ਸੂਰਜ ਦੇ ਬੱਦਲਾਂ ਦੇ ਓਹਲੇ ਛਿਪ ਜਾਂਦਾ ਏ। ਉਹ ਫਿਰ ਐਂ ਲੱਗੀ ਜਾਂਦਾ ਵੀ ਹਜੇ ਟਾਈਮ ਹੋਇਆ ਨਹੀਂ। ਜਦ ਉੱਠ ਕੇ ਦੇਖਦੇ ਆ ਟਾਈਮ ਸਾਢੇ ਛੇ, ਸਾਢੇ ਛੇ ਹੋ ਜਾਂਦਾ ਏ ਵੀ ਹਾਏ ਸਾਢੇ ਛੇ ਹੋ ਗਏ, ਇੰਨੀ ਲੇਟ ਹੋ ਗਏ ਆਪਾਂ, ਹਨਾ।
ਹੋਰ।
ਉਧਰ ਗਊਆਂ ਨਲਾਤੀਆਂ, ਇੱਧਰ ਮੱਝਾਂ ਦੀ ਵਾਰੀ ਆ। ਮੱਝ ਨਲਾਤੀਆਂ ਬਸ, ਹੁਣ ਆਹ ਫਰਸ਼ ਫਰਸ਼ ਰਹਿ ਗਿਆ ਹੈ।
ਦੇਖੀ ਤਾਂ। ਬਸ ਆਹੀ ਰਹਿ ਗਿਆ ਪਾਸੇ।
ਪਿੱਛੇ ਹੋ ਜਾ ਹਨਾ ਮੈਂ, ਨਹੀਂ ਮੇਰੇ ਪੈਰ ਤੇ ਰਹਿਣੀ ਹਾਂ।
ਹੋਰ ਕਿੱਥੇ
ਬਸ ਹੁਣ ਅੰਦਰ ਰੋਟੀ ਰੋਟੀ ਰਹਿ ਗਈ ਬਸ। ਰੋਟੀ ਖਾ ਕੇ ਭਾਂਡੇ ਮਾਂਜ ਕੇ ਫਿਰ ਵਿਹਲੇ ਨਹੀਂ ਹੈਗੇ, ਮੇਰਾ ਕੰਮ ਸ਼ੁਰੂ ਹੋ ਜਾਣਾ ਫੇਰ, ਕਿਉਂਕਿ ਮੈਂ ਕੱਪੜੇ ਧੋਣੇ ਆ। ਬਾਲਟਾ ਭਰਿਆ ਪਿਆ ਵੱਡਾ, ਜਿਹੜੇ ਟੋਕਰੀ 'ਚ ਅਸੀਂ ਕੱਪੜੇ ਧਰਦੇ ਆ ਉਹ ਭਰੀ। ਦਹੀਂ ਤਾਂ ਨਹੀਂ ਲੈਣਾ?
ਦਹੀਂ ਨਾ ਰਹਿਣ ਦੇ।
ਨਹੀਂ। ਲੋ ਜੀ, ਪਹਿਲਾਂ ਰੋਟੀ ਖਾ ਲਈਏ ਹੁਣ। ਰੋਟੀ ਖਾਣੇ ਤੋਂ ਬਾਅਦ ਫਿਰ ਮਸ਼ੀਨ ਲਾਉਣੀ ਆ, ਕੱਪੜੇ ਧੋ ਲਈਏ, ਫਿਰ ਘੜੀ 'ਚ ਮੀਂਹ ਨਾ ਆ ਜੇ ਮੈਨੂੰ ਐ ਫਟਾਫਟ। ਯੂ ਵੀ ਹਜੇ ਠਹਿਰ ਕੇ ਖਾਊਗਾ ਕਿਉਂਕਿ ਉਹ ਲੇਟ ਉੱਠਿਆ ਏ, ਉਹਦੇ ਕਰਕੇ ਹਜੇ ਉਹਨੇ ਦੁੱਧ ਪੀਤਾ ਏ, ਉਹ ਠਹਿਰ ਕੇ ਖਾਊਗਾ। ਕਿੰਨੀ ਕੁ ਪਾਵਾਂ ਸਬਜ਼ੀ?
ਬਸ ਠੀਕ ਠੀਕ ਜੀ ਪਾ ਦੇ, ਬਹੁਤ ਆ ਮੈਨੂੰ ਤਾਂ।
ਬਹੁਤ ਹੈ। ਦਹੀਂ ਸੱਚ ਮੈਂ ਭੁੱਲ ਗਈ ਲੈਣਾ ਤਾਂ ਨਹੀਂ।
ਮੈਂ ਕਹਿ ਤਾਂ ਦਿਆ ਵੀ ਲੈਣਾ ਨਹੀਂ।
ਅੱਛਾ, ਮੈਂ ਭੁੱਲ ਜਾ, ਉਹ ਵੀਡੀਓ 'ਚ ਭੁੱਲ ਜਾਂਦੀ ਹਾਂ। ਅੱਜ ਦੇਖੋ ਭਿੰਡੀਆਂ ਦਾ ਸਾਈਜ਼ ਨੇੜੇ ਹੋ ਕੇ ਦਿਖਾਇਓ ਮਾੜਾ ਜਿਹਾ, ਕਿੱਡਾ ਕਿੱਡਾ ਕੱਟਿਆ ਮੈਂ, ਕਿਉਂਕਿ ਇਹ ਫਿਰ ਨਾ ਚਿਪ ਚਿਪਾਹਟ ਜੀ ਨਿਕਲਦੀ ਤਾਂ ਕਰਕੇ ਟੁੱਟਦੀ ਨਹੀਂ ਹੈਗੀ, ਵਧੀਆ ਬਣਦੀ ਆ।
ਹੂੰ। ਨਾ ਟੁੱਟਦੀ ਵੀ ਨਹੀਂ ਹੈਗੀ। ਜਾਂ ਤਾਂ ਉਈਓ ਬਣ ਜਾਂਦੀ ਆ ਫਿਰ।
ਹੂੰ।
ਯੂ ਵੀ ਹਾਕ ਮਾਰਾਂ ਯੂ ਵੀ ਨੂੰ ਕਿ ਬਾਅਦ ਚੋਂ ਖਾ ਲੂਗਾ ਉਹ?
ਨਹੀਂ ਨਹੀਂ ਨਹੀਂ, ਖੇਡੀ ਜਾਣ ਦੇ ਹਜੇ, ਖੇਡ ਲਾਂਦੇ, ਉਹਦਾ ਦੁੱਧ ਵੀ ਆ, ਉਹਨੇ ਕਿਹੜਾ ਰੋਟੀ ਖਾਣੀ ਆ।
ਠੀਕ। ਮੈਂ ਰੋਟੀਆਂ ਦੋ ਹੀ ਰੱਖੀ ਫਿਰ।
ਦੋ।
ਹੋਰ ਫਿਰ ਬਾਅਦ ਚ ਮੈਨੂੰ ਸਵਾਦ ਲੱਗੀ ਫਿਰ ਮੈਂ ਖਾ ਹੋਰ ਮੰਗਾ ਲੂੰਗਾ ਦੋ।
ਅੱਛਾ।
ਹੋਰ ਜੇ ਸਬਜ਼ੀ ਸਵਾਦ ਲੱਗੀ ਤੈਨੂੰ।
ਹੂੰ, ਇੱਧਰ ਲੱਸੀ ਵੀ ਕਰ ਲਈ।
ਫਿਰ
ਪਾਣੀ ਪਾਵਾਂ ਅੱਧਾ, ਗਾੜੀ ਪਈ।
ਬੋਤਲ ਵਾਲਾ ਹੀ ਪਾ ਲਾ ਠੰਡਾ ਪਾਣੀ।
ਠੰਡਾ ਪਾਣੀ ਪਾਵਾਂ।
ਬੋਤਲ ਵਾਲਾ ਹੀ।
ਮੈਂ ਹੁਣ ਉਹ ਦੂ- ਦੂਆ ਪਾਤਾ ਉਹ ਚ, ਪਹਿਲਾਂ ਠੰਡਾ ਪਾਣੀ ਪਾ ਕੇ ਲੱਸੀ ਕਰ ਲਈ, ਫਿਰ ਉਹ ਚ ਮੈਂ ਦੂਆ ਪਾਤਾ, ਹਜੇ ਤੇ ਗਰਮ ਹੋਣਾ।
ਕਿ ਫਿਰ ਉਹੀ ਪਾ ਲਾ, ਉਹਦੇ ਚ ਸਮੈਲ ਜੀ ਹੋਰ ਲੋੜ ਦੀ ਖਾ ਲਿਆ, ਮੇਰਾ ਲੱਸੀ ਪੀਣ ਨੂੰ ਜੀ ਨਹੀਂ ਕਰਦਾ ਫਿਰ।
ਹਾਂ, ਸਮੈਲ ਨਹੀਂ ਮਾਰਦੀ ਹੈਗੀ, ਲੱਸੀ ਗਾੜੀ ਹੁੰਦੀ ਆ।
ਹਾਂ, ਉਹਦੇ ਚ ਥੋੜਾ ਜਿਹਾ। ਆਹੋ, ਲੱਸੀ ਗਾੜੀ।
ਗਾੜੀ ਹੁੰਦੀ ਆ। ਹੁਣ ਦੁੱਧ ਚ ਤਾਂ ਹੁਣ ਮੈਸਾਂ ਦੇ ਉਹ ਆਊਗੀ ਉਹ।
ਇਹ ਲੱਸੀ ਗਾਂ ਦੇ ਦੁੱਧ ਦੀ ਆ, ਮੱਝ ਦੇ ਦੁੱਧ ਦੀ ਆ?
ਡੈਰੀ ਦੇ।
ਆਹੋ, ਦਹੀਂ ਤੂੰ ਜਮਾਉਣੀ ਆ ਨਾ, ਤਾਂ ਪੁੱਛਿਆ ਮੈਂ।
ਨਾ ਹੀ ਗਾਂ, ਨਾ ਹੀ ਗਾਂ ਦੇ ਦੁੱਧ ਦੀ ਹੈ, ਨਾ ਮੱਝ ਦੇ ਦੁੱਧ ਦੀ ਹੈ, ਡੈਰੀ ਦੇ ਦੁੱਧ ਦੀ।
ਲੈ, ਬਹਿੜੇ ਦੁੱਧ ਵੀ ਇੱਕੋ ਚੀਜ਼ ਆ।
ਮੈਂ ਦੱਸਿਆ ਹੈ, ਮੈਨੂੰ ਲੱਗਦਾ ਹੁਣ ਲੜਾਈ ਪਊਗੀ।
ਪਰ ਇੱਕ ਗੱਲ ਆ, ਉਹ ਜਿਹੜੀ ਜਿਵੇਂ ਮੈਂ ਤੇ ਦੁੱਧ ਦੀ ਦਹੀਂ ਨਹੀਂ ਜੰਮਦੀ ਹੈਗੀ, ਗਾਂ ਦੇ ਦੁੱਧ ਦੀ ਵੀ ਉੱਕਣੇ ਜੰਮਦੇ, ਜਿਵੇਂ ਲੋਕ ਕਹੀ ਜਾਂਦੇ ਨੇ ਪਤਲਾ ਹੁੰਦਾ ਪਤਲਾ ਹੁੰਦਾ।
ਕੀ? ਹਾਂ, ਫਰਕ ਹੁੰਦਾ ਏ, ਫਰਕ ਮਾੜਾ ਮੋਟਾ ਹੁੰਦਾ, ਮੈਨੂੰ ਪਤਾ।
ਰੰਗ ਰੰਗ ਦਾ ਹੀ ਫਰਕ ਪੈਂਦਾ ਏ।
ਰੰਗ ਦਾ ਵੀ ਨਹੀਂ ਪੈਂਦਾ ਹੈਗਾ, ਪਤਲੀ ਹੁੰਦੀ ਆ ਉਹ ਤਾਂ, ਐਨ ਮਤਲਬ ਗਾੜੀ ਜਿਹੜੀ ਸ਼ੇਪ ਬਣਾ ਲਾ ਉਹੀ ਕਰਦੀ।
ਅੱਛਾ। ਚਮਚਾ ਵੀ ਨਹੀਂ ਘੁਲਦਾ ਵਿੱਚ ਐ।
ਹਾਂ, ਇਹ ਜਦ ਮਾੜਾ ਜਿਹਾ ਚਮਚਾ ਪਾਉਣ ਨਾਲ ਦੀ ਨਾਲ ਘੁਲ ਜਾਂਦੀ ਹੈ, ਕੋਈ ਗ੍ਰਾਈਂਡ ਕਰਨ ਦੀ ਜ਼ਰੂਰਤ ਨਹੀਂ ਇਹਨੂੰ ਪੈਂਦੀ।
ਆਹੋ, ਮਾੜਾ ਮੋਟਾ ਫਰਕ ਤਾਂ ਹੁੰਦਾ ਹੀ ਆ ਫਿਰ।
ਲਓ ਜੀ, ਹੁਣ ਫਟਾਫਟ ਰੋਟੀ ਖਾ ਕੇ ਆਪਦਾ ਕੰਮ ਨਿਬੇੜੀਏ ਤੇ ਮਸ਼ੀਨ ਲਾਈਏ, ਮੀਂਹ ਨਾ ਆ ਜੇ, ਹਨਾ।
ਹੋਰ ਕਿਤੇ ਉੱਦਣ ਵਾਂਗੂ ਕੱਪੜੇ ਚੱਕਣੇ ਪੈ ਜਾਣ, ਜਿਵੇਂ ਉੱਦਣ ਨਹੀਂ ਆਏ ਤੇ ਹਾਲੇ ਧੋ ਕੇ ਆਈ।
ਹਾਂ। ਲਓ ਜੀ, ਹੁਣ ਸਾਰੇ ਰੋਟੀ ਖਾਣ ਲੱਗ ਪਏ ਨੇ ਸਾਰੇ। ਅੱਧੇ ਤਾਂ ਖਿੰਡੋ ਵੀ ਨਾ, ਮੇਰਾ ਮਤਲਬ ਹੈ ਯੂ ਵੀ ਤਾਂ ਖੇਡਣ ਗਿਆ ਹੋਇਆ ਏ, ਤੇ ਮੈਂ ਆਪਦੀ ਰੋਟੀ ਖਾ ਚੁੱਕੀ ਹਾਂ ਪਹਿਲਾਂ ਹੀ, ਕਿਉਂਕਿ ਨਾ ਮੈਨੂੰ ਅੱਜ ਭੁੱਖ ਲੱਗ ਰਹੀ ਤੀ, ਥੋੜ੍ਹਾ ਜਿਹਾ ਟਾਈਮ ਜਲਦੀ ਹੋ ਗਿਆ। ਅੱਜ ਮੈਂ ਸਾਜਰੇ ਖਾ ਲਈ, ਨਹੀਂ ਤਾਂ ਮੈਂ ਇਸ ਟਾਈਮ ਵੀ ਮੈਂ ਵੀ ਨਾਲੇ ਖਾ ਰਹੀ ਹੁੰਦੀ ਆ ਬੈਠ ਰਹੀ ਨਾ ਬੈਠ ਕੇ, ਪਰ ਅੱਜ ਮੈਂ ਲੇਟ ਹੋ ਗਈ ਨਾ, ਸੋਰੀ ਲੇਟ ਨਹੀਂ, ਭੁੱਖ ਲੱਗਣ ਲੱਗ ਗਈ ਤੀ ਮੈਨੂੰ ਸਾਜਰੇ, ਹਨਾ। ਲਓ ਜੀ, ਹੁਣ ਆਪਣਾ ਬਾਕੀ ਕੰਮ ਸਮੇਟਦੀ ਹੈ। ਯੂਵੀ ਗਿਆ ਹੋਇਆ ਖੇਡਣ, ਤੇ ਇੰਨੀ ਕੁ ਰਹਿ ਗਈ ਭਿੰਡੀਆਂ ਦੀ ਸਬਜ਼ੀ ਦੇਖੋ। ਕੋਈ ਗੱਲ ਨਹੀਂ, ਸ਼ਾਮ ਸ਼ੂਮ ਨੂੰ ਮੇਰੇ ਵਰਗੀ ਖਾ ਲੈਂਦੀ ਹੈ, ਭਿੰਡੀਆਂ ਘੱਟ ਹੀ ਖਾਂਦੇ ਨੇ, ਮੈਂ ਤਾਂ ਖਾ ਲੈਂਦੀ ਹਾਂ ਹਰੇਕ ਸਬਜ਼ੀ। ਬਸ ਇੱਕ ਮੈਨੂੰ ਇੱਕ ਦੋ ਸਬਜ਼ੀ ਨਹੀਂ ਪਸੰਦ, ਬਾਕੀ ਪਸੰਦ ਹੈ। ਯੂ ਵੀ ਆਊਗਾ ਤਾਂ ਉਹਨੂੰ ਦੇ ਦਾਂਗੇ, ਇਹਨੇ ਆਪਣਾ ਕੰਮ ਨਿਬੇੜਦੀ ਹੈ, ਸਾਰੀ ਰਸੋਈ ਸਾਫ਼ ਕਰਦੀ ਹੈ, ਭਾਂਡੇ ਭੁੰਡੇ ਮਾਂਜਦੀ ਹੈ। ਪਹਿਲਾਂ ਕਹਿੰਦੇ ਤੇ ਉੱਧਰ ਲਾਣਾ ਹੈ ਪੈਪ।
ਉੱਧਰ ਪਾਣੀ ਘੱਟ ਚੜੂਗਾ, ਕਿਉਂਕਿ ਉੱਧਰ ਪਾਣੀ ਪਾਇਪ 'ਚ ਨੂੰ ਘੱਟ ਆਉਂਦਾ ਏ। ਫਿਰ ਮੈਂ ਕਿਹਾ ਘੰਟਾ ਘੰਟਾ ਟੱਪ ਨਹੀਂ ਭਰਿਆ ਕਰਨਾ, ਕਿਉਂ ਕਿਉਂਕਿ ਬਿਨਾਂ ਪਾਈਪ ਤੋਂ ਫਿਰ ਪਾਣੀ ਇੱਧਰ ਆ ਨਹੀਂ ਸਕਦਾ ਹੈਗਾ, ਦੂ ਦੂਰ ਪੈਂਦਾ ਨਾ ਟੂਟੀ ਥੋੜ੍ਹੀ ਜਿਹੀ।
ਆਹੋ ਤਾਂ ਹੈ। ਯੂ ਵੀ
ਹੈਪੀ ਨਾਲ ਚਲਿਆ ਗਿਆ। ਚੁੰਨੀ ਨੂੰ ਉੱਪਰ ਕਰ ਲਾ ਜਾਂ ਤਾਂ।
ਉਹ ਤਾਂ ਅਸੀਂ ਮਤਲਬ ਐਵੇਂ ਆ, ਉਹ ਤਾਂ ਚੁੰਨੀ ਤਾਰਨੀ ਪੈਂਦੀ ਹੈ ਫਿਰ ਜ਼ਿਆਦਾ ਕੰਮ ਕੁੰਮ ਕਰਦੇ ਆ, ਹਨਾ। ਪਰ ਗਰਮੀ ਨਹੀਂ, ਫਿਰ ਚੁੰਨੀ ਉੱਧਰ ਉੱਧਰ ਉਹ ਹੋਈ ਜਾਂਦੀ ਹੈ ਨਾ, ਫਿਰ ਐਂ ਵੀਡੀਓ ਬਣਾਉਣੀ ਹੁੰਦੀ ਹੈ, ਵੀਡੀਓ 'ਚ ਫਿਰ ਤੋਂ ਚੁੰਨੀ ਲੈਣੀ ਜ਼ਰੂਰੀ ਹੁੰਦੀ ਆ,
ਹੋਰ ਗਰਮੀ ਆਈ ਜਾਂਦੀ ਆ। ਹੂੰ। ਹੋਰ।
ਕਿਉਂਕਿ ਕਿੰਨੇ ਜਣੇ ਹਨਾ ਆਪਾਂ ਦੇਖਦੇ ਹੁੰਦੇ ਆ, ਤਾਂ ਕਰਕੇ।
ਨਹੀਂ ਤਾਂ ਪਿੱਛੇ ਵਿਹੜੇ 'ਚ ਕੋਈ ਵੀ ਨਹੀਂ ਹੁੰਦਾ ਹੈਗਾ। ਦਸ ਗਿਆਰਾਂ ਦਸ ਵੱਜ ਦਸ ਵੱਜਣ ਵਾਲੇ ਆ।
ਹੂੰ, ਨਹੀਂ ਤਾਂ ਮਸ਼ੀਨ ਉੱਧਰ ਵੀ ਲਾ ਲੈਂਦੇ, ਫਿਰ ਖਿੱਚ ਕੇ।
ਬੱਦਲਵਾਈ ਬੱਦਲਵਾਈ ਹੋਈ ਵੀ ਆ। ਯੂਵੀ ਲੰਘ ਗਿਆ ਖੇਡਣ, ਰੋਟੀ ਰੋਟੀ ਖਾ ਕੇ ਯੂਵੀ ਤਾਂ ਭੱਜ ਗਿਆ ਖੇਡਣ। ਲੇਟ ਉੱਠਿਆ, ਕਹਿੰਦਾ ਨਾ, ਕਹਿੰਦਾ ਮੈਂ ਤਾਂ ਬਹੁਤ ਸਾਜਰੇ ਉੱਠ ਜਾਂਦਾ ਮੰਮਾ, ਮੇਰੇ ਦੋਸਤ ਸਾਰੇ ਲੇਟ ਉੱਠਦੇ, ਮੈਂ ਕਿਉਂ ਨਹੀਂ ਉੱਠਦਾ? ਮੈਂ ਕਿਹਾ ਸਾਜਰੇ ਉੱਠਦਾ, ਤੂੰ ਲੇਟ ਸੌਂਦਾ ਏ। ਹੁਣ ਮੈਂ ਕਿਹਾ ਆ ਸਕੂਲ ਲੱਗਣ ਵਾਲੇ ਆ ਚਾਰ ਦਿਨ ਤੱਕ ਤੱਕ ਸਾਰੇ ਸਾਜਰੇ ਉੱਠਣਗੇ, ਤੂੰ ਵੀ ਤੇਰੇ ਦੋਸਤ ਵੀ।
ਹਾਲੇ ਵੀ ਕੋਈ ਪੱਕਾ ਪਤਾ ਨਹੀਂ, ਕੋਈ ਪੱਕਾ ਪਤਾ ਨਹੀਂ, ਛੁੱਟੀਆਂ ਵਧਾ ਦੇਣ।
ਹੈਂ? ਨਾ ਨਾ ਨਾ, ਵੱਧਦੀਆਂ ਨਹੀਂ, ਮੀਂਹ ਮੀਂਹ ਪੈਣ ਲੱਗ ਕੇ ਬਸ ਬਸ ਹੁਣ ਨਹੀਂ ਵੱਧਦੀਆਂ।
ਹਾਂ, ਆਹੋ, ਤਿੰਨ ਚਾਰ ਦਿਨ ਆ ਪਏ ਨੇ, ਤਿੰਨ ਚਾਰ ਦਿਨ ਤੱਕ ਮੀਂਹ ਲੱਗ ਜਾਣੇ ਨੇ ਪੈਣ।
ਬਸ ਇੱਥੇ ਮੀਂਹ ਪੈਣ ਦੀ ਦੇਰ ਹੈ, ਆਪਾਂ ਨੂੰ ਮੀਂਹ ਦਿਖਿਆ ਨਹੀਂ ਹੈਗਾ, ਬਸ ਉਰੇ ਪੈਂਦਾ ਹੁਣ, ਹੁਣ ਤਾਂ ਪੈ ਰਹੇ ਨੇ, ਹੋ ਜੂਗੀ ਠੰਡ, ਆ ਜਾਣਗੇ ਉਰੇ ਵੀ ਮੀਂਹ, ਪਟਿਆਲੇ ਵੀ।
ਹੂੰ। ਹੋਰ
ਹੁਣ ਤਾਂ ਪਟਿਆਲੇ ਜ਼ਿਆਦਾ ਪੈਂਦਾ ਹੈ, ਪਰ ਪਟਿਆਲੇ ਪੈਂਦਾ ਕਈ ਵਾਰ, ਉਰੇ ਨਹੀਂ, ਹਰਦਾਸਪੁਰ ਚ ਨਹੀਂ ਪੈਂਦਾ।
ਹੋਰ ਪਟਿਆਲੇ ਵੀ ਨਹੀਂ ਪਿਆ ਇੱਕ ਨਾਲੇ।
ਹੋਰ
ਚੁੰਨੀ ਤੇਰੀ ਮਿੰਟ ਕੁ ਬਾਅਦ ਗਿਰ ਜਾਂਦੀ ਆ।
ਕੁਛ ਇਹ ਕਾਟਨ ਦੀ ਨਹੀਂ ਹੈਗੀ, ਦੂਜੀ ਆ। ਜਿਹੜੀ ਕਾਟਨ ਦੀ ਹੁੰਦੀ ਆ ਉਹ ਤਾਂ ਖੜੀ ਰਹਿੰਦੀ ਆ। ਇਹ ਚਨੌਨ ਦੀ ਚੁੰਨੀ ਹੈਗੀ। ਜਿਹੜੀ ਚਨੌਨ ਦੀ ਚੁੰਨੀ ਹੁੰਦੀ ਹੈ ਨਾ, ਉਹ ਖੜਦੀ ਨਹੀਂ ਹੈਗੀ।
ਬਹੁਤ ਆ ਪਾਣੀ,
ਹੈ ਬਹੁਤ ਹੈ, ਦੂਜੇ ਵਾਰ ਦੋ ਤਿੰਨ ਵਾਰ ਪੈਣਗੇ ਹਜੇ ਤਾਂ।
ਪਾਣੀ ਬਹੁਤ ਆ। ਪਹਿਲਾਂ ਮੇਰੀ ਐ ਸਲਾਹ ਹੋਈ ਤੀ, ਪਹਿਲਾਂ ਮੇਰੀ ਐ ਸਲਾਹ ਹੋਈ ਤੀ ਵੀ ਮਸ਼ੀਨ ਚੱਕ ਕੇ ਉੱਧਰ ਲਾ ਦੇਣਾ, ਟੈਂਕੀ ਖਾਲੀ ਹੋ ਜੂਗੀ ਇਹ, ਵੀ ਉੱਧਰ ਮਸ਼ੀਨ।
ਕੀ?
ਫਿਰ ਮੈਂ ਸੋਚਿਆ ਮੈਂ
ਨਾ ਨਾ, ਫਿਰ ਇੱਧਰ ਚੱਕ ਥੱਲ ਚੱਕ ਥੱਲ ਉਹ ਪੈਪ ਲੱਗਦਾ।
ਹੂੰ
ਉਹ ਬਟਨ ਭੁੱਲ ਗਈ ਫਿਰ।
ਚੱਲਿਆ ਵਾ ਉੱਧਰੋਂ, ਦੱਬਿਆ ਵਾ ਇਹ।
ਕਰੰਟ ਕਈ ਵਾਰ ਕਰੰਟ ਵੱਜਦਾ।
ਅੱਛਾ ਅੱਛਾ ਅੱਛਾ, ਬੰਦ ਕਰਨਾ, ਮੈਂ ਪਤਾ ਨਹੀਂ ਚਲਾਉਣਾ ਹੈ।
ਹੋਰ ਨਾ ਨਾ, ਕਰੰਟ ਵੱਜਦਾ ਏ ਕਈ ਵਾਰ ਫਿਰ। ਚਾਦਰ ਐਂਡ ਚ ਪਾਉਂਗੀ, ਪਹਿਲਾਂ ਸਾਰੇ ਕੱਪੜੇ ਕੱਪੜੇ ਧੋਉਂਗੀ। ਚਾਦਰਾਂ ਤਕਰੀਬਨ ਅਸੀਂ ਹਫ਼ਤੇ ਬਾਅਦ ਧੋਂਦੇ ਹੁੰਦੇ ਹਾਂ।
ਚਾਦਰਾਂ।
ਹਾਂ, ਚਾਦਰਾਂ ਆਪਾਂ ਹਫ਼ਤੇ ਬਾਅਦ ਧੋਂਦੇ ਹਾਂ,
ਹੂੰ।
ਕਿਉਂਕਿ ਗਰਮੀਆਂ 'ਚ ਜ਼ਿਆਦਾ ਉਹ ਹੋ ਜਾਂਦੀਆਂ ਨੇ ਗੰਦੀਆਂ ਇਹ।
ਸਿਆਲ ਚ ਤਾਂ ਨਹੀਂ ਲੋੜ ਪੈਂਦੀ ਇੰਨੀ।
ਨਾ, ਇਹਦਾ ਰੰਗ ਵੀ ਨਾ ਉਤਰ ਜੇ, ਪਰ ਰਹਿਣੇ ਦੇ।